ਕੀ ਖਾ ਰਿਹਾ ਪੁੱਤ? ਕੀ ਮਿਲ ਗਿਆ ਤੈਨੂੰ ਖਾਣ ਨੂੰ? ਹੈ, ਕੀ ਖਾਣ ਨੂੰ ਮਿਲ ਗਿਆ ਤੈਨੂੰ? ਕੀ ਦਿੱਤਾ ਵੇ ਇਹਨੂੰ?
ਆਲੂ।
ਆਲੂ ਕੱਚਾ ਹੈ। ਦੱਸਿਓ ਆ ਪਊਗਾ ਅੰਮੀ, ਕੀ ਹੈ?
ਇਹ ਤੇ ਉਹ ਬੈ
ਨਾਲ ਹੀ ਖੋ ਕੇ ਪਾਤਾ। ਕਹਿ ਰਹੇ ਤੁਹਾਡੀ ਫੇਵਰਟ ਨਹੀਂ, ਬੈਂਗਣ ਨਾਰਾਜ਼ ਹੋ ਜਾਣਗੇ।
ਖਾ ਲਈ ਦੀ ਇਹ ਵੈਸੇ ਤਾਂ।
ਲੂਣ ਮਿਰਚ ਮਸਾਲਾ ਤੁਹਾਨੂੰ ਪਤਾ ਹੀ ਹੈ, ਪਿਛਲੀ ਵਲੋਗ 'ਚ ਤੁਸੀਂ ਦੇਖਿਆ ਹੀ ਹੈ ਕੀ ਕੀ ਮਸਾਲੇ ਪਾਏ। ਉਹੀ ਮਸਾਲੇ ਨਾਲ ਆਪਾਂ ਸਾਰੀ ਦੁਨੀਆ ਭਰ ਦੀਆਂ ਸਬਜ਼ੀਆਂ ਬਣਾ ਲਿਆ ਕਰਨੀਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਦੇ ਵਿੱਚ। ਸਾਢੇ ਗਿਆਰਾਂ ਹੋ ਚੁੱਕੇ ਆ, ਚਾਹ ਆਪਾਂ ਪੀ ਲਈ ਆ। ਡੈਡੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮੰਮੀ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਕੋਕੋ ਉਰੇ ਆ, ਅਕਲ ਦਾ ਘਾਟਾ ਤੈਨੂੰ, ਉਰੇ ਆ।
ਠੀਕ ਠਾਕ।
ਠੀਕ ਠਾਕ, ਵਾਹਿਗੁਰੂ। ਚਾਹ ਆਪਾਂ ਪੀ ਲਈ ਆ, ਗਲਾਸ ਭਰ ਭਰ ਕੇ ਹੁਣ ਕੱਟੇ ਜਾ ਰਹੇ ਆ ਬਤਾਊਂ। ਦੁਪਹਿਰ ਦੀ ਰੋਟੀ ਬਣੇਗੀ। ਸਾਢੇ ਗਿਆਰਾਂ ਹੋ ਗਏ ਆ। ਆਲੂ ਬਤਾਊਂ ਮੰਮੀ?
ਹੂੰ, ਆਲੂ ਬਤਾਊਂ।
ਹੂੰ
ਆਲੂ ਬੈਂਗਣ।
ਠੰਡ ਕਿਉਂ ਨਹੀਂ ਆ ਰਹੀ?
ਠੰਡ ਆਏਗੀ, ਇੱਕੋ ਦਮ ਪਏਗੀ ਠੰਡ।
ਇੱਕਦਮ ਹੀ ਹੈ ਡੈਡੀ?
ਕਦਮ ਪਏਗੀ।
ਕੀ ਖਾ ਰਿਹਾ ਪੁੱਤ? ਕੀ ਮਿਲ ਗਿਆ ਤੈਨੂੰ ਖਾਣ ਨੂੰ? ਹੈ, ਕੀ ਖਾਣ ਨੂੰ ਮਿਲ ਗਿਆ ਤੈਨੂੰ? ਕੀ ਦਿੱਤਾ ਵੇ ਇਹਨੂੰ?
ਆਲੂ।
ਆਲੂ ਕੱਚਾ ਹੈ।
ਖਾ ਲੈਂਦੇ ਆ।
ਸ਼ਾਬਾਸ਼ ਸ਼ਾਬਾਸ਼। ਤੇ ਕੁੱਤਾ ਇਹ ਕੀ ਹੈ? ਹੈ, ਸਾਰਾ ਕੁਝ ਹੀ ਖਾ ਲੈ, ਸਾਰਾ ਕੁਝ ਹੀ ਖਾ ਲੈਣਾ ਤੂੰ, ਸਾਰਾ ਕੁਝ। ਕੱਚੇ ਆਲੂ ਖਾ ਲੈ, ਕੱਚੇ ਆਲੂ ਹੈ।
ਆ ਲੈ ਕੋਕੋ, ਲੈ ਆ ਲੈ।
ਉਹ ਬੌਲੀ ਇੱਧਰ, ਇੱਧਰ ਬੌਲੀ, ਇੱਧਰ
ਪਾਗਲ, ਇੱਧਰ। ਆ ਲੈ ਲੈ।
ਬੌਲੀ, ਇੱਧਰ। ਲਓ ਜੀ, ਝੰਬ ਗਈ।
ਆਪਣੀ ਸਬਜ਼ੀ ਖਾ ਲਈ।
ਹੈਂ,
ਆਪਣੀ ਹਿੱਸੇ ਦੀ ਸਬਜ਼ੀ ਖਾ ਲਈ।
ਬੈਂਗਣ ਦਾ ਨਹੀਂ ਖਾਂਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ, ਕਿਵੇਂ ਹੋ? ਠੀਕ ਠਾਕ? ਆਪਾਂ ਵੀ ਬਹੁਤ ਵਧੀਆ। ਘਰੇ ਬਣ ਰਹੇ ਨੇ ਮ- ਮੇਰੀ ਫੇਵਰੇਟ ਕਿ ਤੁਹਾਡੀ ਫੇਵਰੇਟ
ਮੇਰੀ।
ਹੈ? ਤੁਹਾਡੀ ਨੀ? ਮੇਰੀ ਵੀ ਨਹੀਂ ਹੈਗੀ। ਡੈਡੀ ਦੀ ਫੇਵਰੇਟ? ਡੈਡੀ ਦੀ ਫੇਵਰੇਟ ਆਲੂ ਬੈਂਗਣਾਂ ਦੀ ਸਬਜ਼ੀ। ਸਾਡੀ ਕੋਈ ਫੇਵਰੇਟ ਨਹੀਂ ਹੈਗੀ, ਪਰ ਬਣ ਜੂਗੀ ਤਾਂ ਆਪਾਂ ਖਾ ਲਾਂਗੇ। ਤੁਸੀਂ ਇਹਨੇ ਚਾਅ ਨਾਲ ਖਾਂਦੇ ਤੇ ਸੀਗੇ ਅੰਮੀ, ਤੁਸੀਂ ਅਹ, ਕਹਿ ਰਹੇ ਤੁਹਾਡੀ ਫੇਵਰੇਟ ਨਹੀਂ, ਬੈਂਗਣ ਨਾਰਾਜ਼ ਹੋ ਜਾਣਗੇ।
ਖਾ ਲਈ ਦੀ ਇਹ ਵੈਸੇ ਤਾਂ।
ਉਹਦਾ ਦਿਲ ਰੱਖਣ ਵਾਸਤੇ ਖਾਣੀ ਪੈਣੇ ਨਾ ਬੈਂਗਣਾਂ ਨੂੰ, ਵਿਚਾਰੇ ਦੇਖਣਗੇ ਤਾਂ ਮੈਂ।
ਖਾ ਲੈ, ਵਧੀਆ ਬਣਦੀ ਸਬਜ਼ੀ।
ਬਣਦੀ ਤਾਂ ਵਧੀਆ ਪਰ ਫੇਵਰੇਟ ਨਹੀਂ ਹੈਗੀ ਫੇਵਰੇਟ। ਲੂਣ ਮਿਰਚ ਮਸਾਲਾ ਤੁਹਾਨੂੰ ਪਤਾ ਹੀ ਹੈ, ਪਿਛਲੀ ਵਲੋਗ 'ਚ ਤੁਸੀਂ ਦੇਖਿਆ ਹੀ ਹੈ ਕੀ ਕੀ ਮਸਾਲੇ ਪਾਏ। ਉਹੀ ਮਸਾਲੇ ਨਾਲ ਆਪਾਂ ਸਾਰੀ ਦੁਨੀਆ ਭਰ ਦੀਆਂ ਸਬਜ਼ੀਆਂ ਬਣਾ ਲਿਆ ਕਰਨੀਆਂ ਨੇ, ਕੋਈ ਛੱਡ ਨਹੀਂ ਪੈਣਾ ਹਨਾ ਅੰਮੀ?
ਹੂੰ।
ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਾਕੀ ਤੁਸੀਂ ਕੀ ਕੀ ਅੱਡ ਪਾਉਂਦੇ ਹੋ ਤੁਸੀਂ ਦੱਸਿਓ। ਆਹ ਪਊਗਾ ਅੰਮੀ, ਕੀ ਹੈ ਇਹ?
ਇਹ ਤੇ ਉਹ ਬੈ
ਨਾਲ ਹੀ ਖੋ ਕੇ ਪਾਤਾ।
ਧਨੀਆ ਹੈ ਸੁੱਕਾ।
ਤੜਕਾ ਹੋ ਗਿਆ ਤਿਆਰ, ਕੋਕੋ ਵੀ ਹੋ ਗਈ ਤਿਆਰ ਰੋਟੀਆਂ ਖਾਣ ਵਾਸਤੇ। ਪਹਿਲਾਂ ਕੱਚੇ ਆਲੂ ਖਾ ਗਈ ਆ। ਕੋਕੋ, ਕੀ ਲੱਭਦੀ ਇੱਥੇ ਪਤਾ?
ਰੋਟੀ ਹੈ, ਖਾ ਲਈ।
ਰੋਟੀ ਪਾਤੀ, ਸ਼ਾਬਾਸ਼, ਨਵੇੜਿਆ ਤਾਂ ਪਹਿਲਾਂ ਹੀ ਕੰਮ। ਅਸੀਂ ਦੇਖੀ ਜਾਂਦੇ ਆ, ਸਾਡੀ ਵਾਰੀ ਹਜੇ ਆਉਣੀ ਹੈ। ਚਾਹ ਪੀ ਲਈ ਆ, ਪਰ ਰਸ ਰੁਸ ਖਾ ਲਏ ਆ। ਹੁਣ ਦੇਗੀ ਮਿਰਚ, ਇਹਦੇ ਨਾਲ ਆਊਗਾ ਰੰਗ ਰੂਪ ਆਊਗਾ। ਜਿੰਨੀ ਮਰਜ਼ੀ ਦੇਗੀ ਮਿਰਚ ਪਾ ਲਓ, ਬੈਂਗਣਾਂ ਨੂੰ ਰੰਗ ਰੂਪ ਨਹੀਂ ਆਉਂਦਾ।
ਟਮਾਟਰ।
ਟਮਾਟਰ, ਪਾਣੀ ਪਾਤਾ।
ਆਹੋ, ਤੜਕਾ।
ਰਸ ਮਿੱਸੀ ਬਣੂਗੀ ਨਾ ਕਿ ਸੁੱਕੀ ਬਣੂ ਜਮਾਂ ਹੀ?
ਉਹ ਤਾਂ ਆਪਣੀ ਮਰਜ਼ੀ ਹੈ ਕਿਵੇਂ ਦੀ ਖਾਣੀ।
ਤਰੀ ਵਾਲੇ ਤਾਂ ਨਹੀਂ ਹੁੰਦੇ ਬੈਂਗਣ। ਮਤਲਬ ਇੰਨੇ ਜ਼ਿਆਦਾ ਤਰੀ ਵਾਲੇ ਥੋੜਾ ਖਾਣੇ ਆ ਆਪਾਂ ਬੈਂਗਣ।
ਬਣਾਉਂਦੇ ਨੇ ਕਈ ਰਸ ਮਿੱਸੀ। ਜ਼ਿਆਦਾ ਤਰੀ ਵਾਲੀ ਨਹੀਂ ਬਣਾਉਂਦੇ।
ਮਤਲਬ ਬਹੁਤੀ ਸੁੱਕੀ ਵੀ ਨਹੀਂ ਤੇ ਬਹੁਤੀ ਉਹ ਵੀ ਨਹੀਂ, ਵਿੱਚ ਵਿਚਾਲੇ ਵਾਲਾ ਮਾਮਲਾ ਰੱਖਣਾ ਆਪਾਂ।
ਰਸ ਰਸ ਮਿੱਸੀ।
ਹਾਂਜੀ, ਬਿਲਕੁਲ ਜੀ। ਬਾਕੀ ਬਾਪੂ ਟੀਵੀ ਦੇਖਣ ਲੱਗੇ ਆ, ਉਡੀਕ ਰਿਹਾ ਕਦੋਂ ਬੈਂਗਣ ਬਣਨਗੇ, ਕਿਉਂਕਿ ਇਹਨਾਂ ਦੇ ਹੈਗੇ ਫੇਵਰਟ, ਤੇ ਨਾਲ ਹੀ ਅਸੀਂ ਵੀ ਖਾ ਖੂ ਲਵਾਂਗੇ। ਹੋਰ ਬਾਕੀ ਤੁਸੀਂ Instagram ਤੇ ਵੀ ਆ ਸਕਦੇ ਹੋ, Sukoon A Journey, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ ਕੀ ਚੰਗਾ ਲੱਗਿਆ ਤੇ ਕੀ ਮਾੜਾ ਲੱਗਿਆ, ਠੀਕ ਹੈ ਜੀ। ਤੇ ਬਾਕੀ ਇੱਦਾਂ ਹੀ ਸਪੋਰਟ ਕਰਦੇ ਰਹਿਓ ਸਾਨੂੰ, ਕੋਸ਼ਿਸ਼ ਕਰਦੇ ਰਵਾਂਗੇ ਅਸੀਂ ਵੀਡੀਓ ਇੱਦਾਂ ਹੀ ਪਾਉਂਦੇ ਰਵਾਂਗੇ। ਫਰਿੱਜ ਹੁਣ ਖੁੱਲ੍ਹ ਚੁੱਕਿਆ ਹੈ, ਵਿੱਚੋਂ ਕੀ ਨਿਕਲੂਗਾ? ਹੋਰ ਕੁਝ ਨਿਕਲਣਾ ਵੀ?
ਬਸ।
ਬਾ ਤੜਕੇ ਵਾਲਾ ਮਾਮਲਾ ਪੂਰਾ ਹੋ ਗਿਆ, ਹੁਣ ਪੈਣੇ ਆ।
ਹੋਰ।
ਆ ਇਹੀ ਮੈਂ ਕਹਿੰਦਾ ਸੀਗਾ, ਆ ਡੰਡੀਆਂ ਰੱਖਣੀਆਂ ਨੇ। ਸਾਰਿਆਂ ਦੀ ਤਾਂ ਰੱਖਣੀਆਂ ਨਹੀਂ, ਦੋ ਹੀ ਨੇ ਤਾਂ।
ਸਾਰੀ ਹੈ।
ਸਾਰੀਆਂ ਨੇ। ਹਾਂ, ਡੰਡੀਆਂ ਰੱਖ ਕੇ ਬੜੇ ਵਧੀਆ ਲੱਗਦੇ ਨੇ। ਉਹੀ ਮੈਂ ਚੁੰਨੀ ਵਾਲੇ ਜਿੱਥੇ ਮਿਰਚਾਂ ਲੱਗੀਆਂ ਹੁੰਦੀਆਂ, ਉਹੀ ਤੁਸੀਂ ਅੱਖ ਤੇ ਲਾ ਲੈਣੇ ਆ।
ਨਹੀਂ, ਆਹ ਤੜਕਾ ਪਿਆ ਗਰਮ।
ਕਿੱਦਾਂ?
ਅੱਖ 'ਚ।
ਧੋ ਫਟਾਫਟ।
ਧੋਤੀ ਹੈ।
ਤੜਕੇ ਦਾ ਛਿੱਟਾ ਅੱਖ 'ਚ ਪੈ ਗਿਆ ਨਾ। ਠੀਕ ਆ, ਹੁਣ ਇਹ ਟਾਈਮ ਲੱਗੂਗਾ ਹੁਣ, ਇਹ ਤਾਂ ਧੋ ਕੇ ਵੀ ਸਹੀ ਨਹੀਂ ਹੁੰਦਾ ਇਹ। ਤੇ ਤੇਰੀ ਰੋਟੀ ਤਾਂ ਮੁੱਕ ਗਈ ਆ, ਕੀ ਲੱਭੀ ਜਾਂਦਾ ਹੁਣ ਆਪਣੇ ਭਾਂਡਿਆਂ 'ਚੋਂ? ਹੈਂ, ਓਡਾ ਤੂੰ ਨਹੀਂ ਹੈਗਾ ਜਿੱਡੇ ਤੇਰੇ ਭਾਂਡੇ ਰੱਖੇ ਆ। ਦੇਖੀ ਕਿੱਡਾ ਕੋਲਾ ਰੱਖਿਆ, ਬੁਲਡੋਗ ਹੈ ਤੂੰ। ਰੋਟੀ ਤਾਂ ਖਾ ਲਈ ਆ, ਹੁਣ ਕੀ ਲੱਭੀ ਜਾਂਦਾ ਆ? ਇੱਧਰ ਆ, ਇੱਧਰ ਆ ਮੇਰਾ ਪੁੱਤ। ਖਾ ਲਈ ਰੋਟੀ? ਮਾਈ ਪੀ ਲੈ, ਚੱਲ ਪਾਣੀ ਪੀ ਲੈ। ਉਹ ਡੰਗਰਾ। ਲਓ ਜੀ, ਕੁੱਕਰ ਦੇ ਵਿੱਚ ਆਪਣੇ ਬਤਾਊ ਕੈਦ ਹੋ ਗਏ ਆ। ਉਹ ਮੈਂ ਆਪਣੇ ਕੈਮਰੇ 'ਚ ਕੈਦ ਨਹੀਂ ਕਰ ਸਕਿਆ। ਹੁਣ ਵੱਜਣਗੀਆਂ ਸੀਟੀਆਂ ਵੀ ਸੂਟੀਆਂ, ਸਭ ਬੰਦ, ਸਭ ਹੋ ਗਿਆ। ਲੈ ਮੈਂ ਕਿੱਥੇ ਸੀਗਾ, ਵੀਡੀਓ ਨਹੀਂ ਬਣਾ ਸਕਿਆ। ਖੈਰ, ਰੋਟੀਆਂ ਬਣਾ ਕੇ ਤੇ ਫਿਰ ਆਪਾਂ ਹੁਣ ਕਰਾਂਗੇ ਲੰਚ ਆਲੂ ਬਤਾਊਆਂ ਨਾਲ। ਲੋ ਜੀ, ਪਰੌਂਠੇ ਬਣਦੇ ਨਾਲ ਬਤਾਊ ਦੀ ਸਬਜ਼ੀ।
ਇਸ ਤੋਂ ਬਾਅਦ ਆਪਾਂ ਕਰਾਂਗੇ। ਅੱਖ ਅੱਖ ਹੋ ਗਈ ਠੀਕ ਅੰਮੀ?
ਹਾਂ, ਹੈਗਾ।
ਹੈਗਾ ਹੈ ਜੀ ਡੈਡਸ ਕੋ। ਲਓ ਜੀ, ਪਰੌਂਠੇ ਤੇ ਆਲੂ ਬਤਾਊਂ ਦੀ ਸਬਜ਼ੀ ਭਾਈ। ਯਾਰ ਡੈਡੀ, ਰੋਟੀ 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 ਰੋਟੀ। ਛਕੋ ਜੀ ਪ੍ਰਸ਼ਾਦੇ। ਅਸੀਂ ਵੀ ਆਏ।
ਨਾਲ
ਨਾਲ ਨਹੀਂ ਖਾਣੀ, ਆਪਾਂ ਇਕੱਠੇ ਹੀ ਖਾਵਾਂਗੇ। ਤੋ ਠੀਕ ਆ ਜੀ, ਅੱਜ ਦਾ ਵਲੌਗ ਇੰਨਾ ਹੀ। ਆਪਾਂ ਹੁਣ ਲੱਗੇ ਆ ਰੋਟੀ ਖਾਣ, ਆਲੂ ਬਤਾਊਂ ਨਾਲ ਪਰੌਂਠੇ। ਚਾਹ ਪੀਣੀ ਨਾਲ?
ਬਣਾਉਣੀ ਆ।
ਹੁਣ ਪੀਣੀ ਨਾਲ? ਇਹ ਤੋਂ ਬਾਅਦ ਪੀਾਂਗੇ ਆਪਾਂ ਕੜਾਕੇ ਦਾ ਚਾਹ ਨਾਲ ਹੀ। ਇਹਦੇ ਨਾਲ ਹੀ ਆਪਾਂ ਇਹ ਵਲੌਗ ਕਰਦੇ ਆ ਖਤਮ, ਖਤਮ, ਖਤਮ। ਪਲੀਜ਼ ਕਰਿਓ ਲਾਈਕ,
ਕਮੈਂਟ, ਸਬਸਕ੍ਰਾਈਬਰ।
ਹੂੰ ਸਬ ਸਬਸਕ੍ਰਾਈਬਰ ਵੀ ਕਰਿਓ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ, ਜਿਹੜੇ ਜਿਹੜੇ ਲਾਈਕ ਕਰਦੇ ਨੇ, ਕਮੈਂਟ ਵੀ ਕਰਦਿਆ ਕਰੋ ਭਾਈ ਵੀ ਕਿਵੇਂ ਲੱਗੀ ਵੀਡੀਓ। ਮਿਲਦੇ ਆ ਇਹੋ ਜਿਹੀ ਕੋਈ ਹੋਰ ਵੀਡੀਓ ਦੇ ਵਿੱਚ ਜਾਂ ਕੋਈ ਹੋਰ ਵੀਡੀਓ ਦੇ ਵਿੱਚ ਜਾਂ ਕੁਝ ਹੋਰ ਕਰਦੇ ਹੋਏ।
ਬਾਏ।
ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।
ਸਤਿ ਸ੍ਰੀ ਅਕਾਲ।